ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਚੈਨਲ ਉੱਤੇ ਸਵਾਗਤ ਹੈ ਜੀ। ਤੇ ਅੱਜ ਜੋ ਆਪਾਂ ਵੀਡੀਓ ਲੈ ਕੇ ਆਏ ਇਹ ਹੈਗੀ ਆ ਇੱਕ ਅਲੱਗ ਤੋਂ ਟੌਪਿਕ ਆ, ਹੈਗੀ ਜਿਹੜੀ ਵੀਡੀਓ ਆ ਪਟਿਅਾਲਾ ਸਾਹੀ ਪੱਗ ਦੇ ਉੱਪਰ ਆ। ਪਹਿਲਾਂ ਮੈਂ ਸਟਾਰਟਿੰਗ ਦੱਸਦਾ, ਸਟਾਰਟਿੰਗ ਆਪਾਂ ਬੇਸ ਤੋਂ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਨਵੇਂ ਨੇ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਦੂਸਰੀ ਗੱਲ ਜੀ, ਵੀਡੀਓ ਨੂੰ ਸਟਾਰਟਿੰਗ ਤੋਂ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਦੇਖਣ ਦੇ ਨਾਲ ਨਾਲ ਜੋ ਗੱਲਾਂ ਵਿੱਚ ਬੋਲ ਕੇ ਦੱਸੀਆਂ ਜਾਣਗੀਆਂ ਉਹਨਾਂ ਤੇ ਗੌਰ ਕਰਿਓ ਤਾਂ ਜੋ ਤੁਹਾਨੂੰ turban ਬੰਨ੍ਹਣ ਵੇਲੇ ਜੋ ਪ੍ਰੋਬਲਮਾਂ ਤੁਹਾਡੀਆਂ ਦੂਰ ਹੋ ਸਕਣ। ਸਟਾਰਟਿੰਗ ਆਪਾਂ ਬੇਸ ਤੋਂ ਕਰਨੀ ਆ। ਤੁਸੀਂ ਬੇਸ ਸਿੰਪਲ ਜੋ ਵੀ ਤੁਸੀਂ ਰੋਜ਼ਾਨਾ ਰੂਟੀਨ ਦੇ ਵਿੱਚ ਬੇਸ ਬੰਨ੍ਹਦੇ ਹੋ, ਤੁਸੀਂ ਬੇਸ ਬੰਨ੍ਹ ਸਕਦੇ ਹੋ। ਚਾਹੇ ਤੁਸੀਂ ਪਟਕਾ ਬੰਨ੍ਹਦੇ ਹੋ, ਚਾਹੇ ਇਕੱਲੀ 50 ਬੰਨ੍ਹਦੇ ਹੋ, ਜਾਂ ਤੁਸੀਂ ਕੇਸਕੀ ਵਾਲਾ ਬੇਸ ਬੰਨ੍ਹਦੇ ਹੋ। ਕਹਿਣ ਤੋਂ ਭਾਵ ਜਿੱਦਾਂ ਤੁਸੀਂ ਕਰਨੇ ਹੋ ਬਿਲਕੁਲ ਆਪਾਂ ਉਹੀ ਰੂਟੀਨ ਰੱਖਣੀ, ਕੁਛ ਉਹਦੇ ਵਿੱਚ ਆਪਾਂ ਚੇਂਜ ਨਹੀਂ ਕਰਨਾ, ਕਿਉਂਕਿ ਚੇਂਜ ਕਰਾਂਗੇ ਤੁਹਾਡੀ ਪੱਗ ਦੀ ਸ਼ੇਪ ਖਰਾਬ ਹੋਊਗੀ। ਇਸ ਕਰਕੇ ਕੀ ਆ, ਆਪਦੇ ਜਿਹੜਾ ਬੇਸ ਆ ਤੁਸੀਂ ਸਿੰਪਲ ਰੱਖਣਾ। ਅਤੇ ਬੇਸ ਦੇ ਵਿੱਚ ਆਪਾਂ ਅਲੱਗ ਤੋਂ ਕੁਛ ਐਡ ਕਰਨਾ। ਇਹਦੇ ਨਾਲ ਦੋ ਚੀਜ਼ਾਂ ਦਾ ਫਰਕ ਪਊਗਾ, ਹੈਲਪ ਹੋਊਗੀ ਕਿ ਜਿੰਨਾ ਵੀਰਾਂ ਨੂੰ ਸਾਈਡ 'ਤੇ ਕੱਪੜਾ ਪਾਉਣ 'ਚ ਜਾਂ ਬੇਸ ਦੇ ਵਿੱਚ ਕੱਪੜਾ ਪਾਉਣ 'ਚ ਪ੍ਰੋਬਲਮ ਆਉਂਦੀ ਆ, ਫੁੱਲਵੀਂ ਪੱਗ ਨਹੀਂ ਬਣਦੀ, ਉਹਨਾਂ ਦੇ ਲਈ ਸੋਲਿਊਸ਼ਨ ਆ। ਤੁਸੀਂ ਦੋ ਕੱਪੜੇ ਲੈਣੇ ਆ ਹੈਂਕੀ ਜਿੰਨੇ, ਰੁਮਾਲ ਦੇ ਜਿੰਨੇ ਸਾਈਜ਼ ਦੇ, ਅਤੇ ਉਹਨਾਂ ਨੂੰ ਕੀ ਕਰਨਾ, ਤੁਸੀਂ ਦੋਨਾਂ ਸਾਈਡਾਂ 'ਤੇ ਰੱਖਣਾ। ਜਿੱਦਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜਿੱਦਾਂ ਇਹਦੀ ਤਹਿ ਲਗਾਈ, ਅਤੇ ਇਹਨਾਂ ਦੇ ਵਿੱਚੋਂ ਕੀ ਆ, ਜਿਹੜਾ ਆਪਾਂ ਲੈਫਟ ਸਾਈਡ 'ਤੇ ਕੱਪੜਾ ਰੱਖਿਆ ਲੜਾਂ ਵਾਲੀ ਸਾਈਡ 'ਤੇ, ਉਹ ਥੋੜ੍ਹਾ ਜਿਹਾ ਛੋਟਾ ਸਾਈਜ਼ ਦੇ ਵਿੱਚ, ਅਤੇ ਜਿਹੜਾ ਪੇਚਾਂ ਵਾਲੇ ਪਾਸੇ ਰੱਖਿਆ ਉਹ ਥੋੜ੍ਹਾ ਜਿਹਾ ਵੱਡਾ, ਤਾਂ ਕਿ ਇਸ ਸਾਈਡ ਦੇ ਵਿੱਚੋਂ ਆਪਾਂ ਨੂੰ ਜਿਹੜੀ ਫਲਾਵਟ ਆ ਵਧੀਆ ਮਿਲ ਸਕੇ। ਇੱਥੇ ਕੱਪੜਾ ਰੱਖਣ ਤੋਂ ਭਾਵ ਕੀ ਆ, ਕੰਨ ਤੋਂ ਅੱਗੇ ਆ ਇਹ, ਅੱਖ ਦੇ ਉੱਪਰ ਆ। ਇਹਦੇ ਨਾਲ ਕੀ ਤੁਹਾਡਾ ਕੰਨ ਨਹੀਂ ਦੁਖੂਗਾ ਅਤੇ ਤੁਹਾਡੀ ਪੱਗ ਦੇ ਵਿੱਚ ਜਿੱਦਾਂ ਜਿੱਥੇ ਕੱਪੜਾ ਪਾਉਂਦੇ ਹੋ ਉੱਥੇ ਕਿਤੇ ਟੋਆ ਪੈ ਜਾਂਦਾ, ਉਹ ਚੀਜ਼ ਨਹੀਂ ਪਊਗੀ, ਕਿਉਂਕਿ ਇਹਦੀ ਤਹਿ ਲਗਾਈ ਆ ਬਿਲਕੁਲ ਪਲੇਨ ਆ। ਜਦੋਂ ਤੁਸੀਂ ਬਾਅਦ ਦੇ ਵਿੱਚੋਂ ਕੱਪੜਾ ਪਾਉਂਦੇ ਹੋ ਤਾਂ ਉਹ ਕੀ ਹੋ ਜਾਂਦਾ, ਕਈ ਵਾਰ ਉੱਤੇ ਥੱਲੇ ਹੋ ਜਾਂਦਾ। ਇਸ ਤਰੀਕੇ ਨਾਲ ਲੈਣਾ, ਜਿਹੜੀ ਉੱਪਰ ਜਿਹੜੀ ਕੱਪੜਾ ਛੱਡਿਆ ਗਿਆ, ਇਹ ਤੁਹਾਡੀ ਪੱਗ ਦੀ ਸ਼ੇਪ ਨੂੰ ਫੁੱਲਵੀਂ ਬਣਾਉਣ ਦੇ ਵਿੱਚ ਮਦਦ ਕਰੂਗਾ। ਨਹੀਂ ਇਹਦੇ ਵਿੱਚ ਨਾ ਤੁਸੀਂ ਕਿਤੇ ਗੱਠ ਮਾਰੀ ਆ, ਕੇਸ ਕੀ ਸਿੰਪਲ ਤੁਸੀਂ ਲਪੇਟੀ ਆ, ਜਿਹਦੀ ਲੈਂਥ 1.5 ਮੀਟਰ ਦੀ ਆ, ਤੁਸੀਂ ਦੇਖ ਰਹੇ ਹੋ ਕੋਈ ਗੱਠ ਨਹੀਂ ਹੈਗੀ, ਇੱਕ ਸਿਰਫ 50 ਦੀ ਗੱਠ ਲੱਗਣੀ ਆ। ਤੁਹਾਡਾ ਸਿਰ ਦਰਦ ਹੋਣ ਦਾ ਕੋਈ ਚਾਂਸ ਹੀ ਨਹੀਂ ਹੈਗਾ ਇਹਦੇ 'ਚ। ਅਤੇ ਦੂਸਰੀ ਗੱਲ ਜਿਹੜੀ ਮੈਂ ਦੱਸੀ ਸੀ ਉਹ ਸੀਗੀ ਕਿ ਜ਼ਿਆਦਾਤਰ ਵੀਰ ਜੋ ਪਟਿਅਾਲਾ ਸਾਹੀ ਪੱਗ ਬੰਨ੍ਹਦੇ ਆ, ਜੋ ਨਵੇਂ ਬੱਚੇ ਨੇ, ਉਹ ਚਾਹੁੰਦੇ ਆ ਕਿ ਉਹਨਾਂ ਦੀਆਂ ਪੱਗਾਂ ਫੁੱਲਵੀਆਂ ਆਉਣ। ਤਾਂ ਕੁਝ ਵੀਰਾਂ ਕੋ ਜਿਹਦੇ ਆਪਾਂ ਨੂੰ ਫੁੱਲਵੀਂ ਬਣਾਉਣ ਦੇ ਲਈ ਦੋ ਆਪਸ਼ਨ, ਜੇ ਆਪਾਂ ਸੁੱਕੀ ਬੰਨਾਂਗੇ, ਐਡਾ ਬੇਸ ਨੀਚੇ ਬੰਨਾਂਗੇ, ਆਪਣਾ ਲੜ ਨਹੀਂ ਆਉਣਾ।
ਤੇ ਦੂਸਰੀ ਗੱਲ, ਆਪਾਂ ਨੂੰ ਰੂਬੀਆ ਕੱਪੜੇ 'ਚ ਪੱਗ ਬੰਨ੍ਹਣੀ, ਰੂਬੀਆ ਕੁਛ ਜ਼ਿਆਦਾ ਭਾਰੀ ਹੁੰਦੀ ਆ ਉਹਨਾਂ ਲਈ ਖਾਸ ਕਰਕੇ ਜਿਨ੍ਹਾਂ ਨੇ ਕਦੇ ਬੰਨ੍ਹੀ ਨਹੀਂ ਹੈਗੀ। ਇਸ ਕਰਕੇ ਕੀ ਹੈ, ਜਦੋਂ ਵੱਡੀ ਪੱਗ ਰੂਬੀਆ ਦੀ ਬੰਨ੍ਹਦੇ ਆ, ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ ਕਿਉਂਕਿ ਜੋ ਫੁੱਲ ਵੈਲ ਬੰਨ੍ਹਦਾ ਉਹਦੇ ਕੋਲ ਰੂਬੀਆ ਦੀ ਪੱਗ ਅਵੇਲੇਬਲ ਨਹੀਂ ਹੁੰਦੀ, ਇਸ ਕਰਕੇ ਉਹਨੂੰ ਰੂਬੀਆ ਪੱਗ ਲੈਣੀ ਪੈਂਦੀ ਆ। ਰੂਬੀਆ ਪੱਕੀ ਰੂਬੀਆ ਬੰਨ੍ਹਣ ਲੱਗ ਗਿਆ, ਉਸ ਤੋਂ ਬਾਅਦ ਫੁੱਲ ਵੈਲ 'ਤੇ ਉਹ ਹੱਥ ਮਤਲਬ ਹਿੱਲ ਜਾਂਦਾ, ਕਹਿਣ ਤੋਂ ਭਾਵ ਫੁੱਲ ਵੈਲ ਦੀ ਪੱਗ ਛੋਟੀ ਲੱਗਣ ਲੱਗ ਜਾਂਦੀ ਆ। ਆਪਣਾ ਹੱਥ ਰੂਬੀਆ 'ਤੇ ਜਦੋਂ ਟਿਕਦਾ, ਫੁੱਲ ਵੈਲ ਦਾ ਕੱਪੜੇ ਦੀ ਸ਼ੇਪ ਪੱਗ ਦੀ ਛੋਟੀ ਆਊਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਪੈਸ਼ਲ ਟਿਊਟੋਰੀਅਲ ਲੈ ਕੇ ਆਂਦਾ। ਤੁਸੀਂ ਜਿਹੜੀ ਪੱਗ ਲੈਣੀ ਆ ਉਹਨੂੰ ਬਿਲਕੁਲ ਨਾ ਮਾਤਰ ਪਾਣੀ ਲਗਾਉਣਾ, ਬਸ ਥੋੜ੍ਹਾ ਥੋੜ੍ਹਾ ਪਾਣੀ ਜੀ, ਤਕਰੀਬਨ ਅੱਧੇ ਗਲਾਸ ਤੋਂ ਵੀ ਘੱਟ ਆਪਾਂ ਪਾਣੀ ਲਗਾਇਆ ਪੱਗ ਨੂੰ। ਅਤੇ ਇਹ ਜਿਹੜਾ ਬੇਸ ਆ, ਇਹਨੇ ਪੱਗ ਨੂੰ ਫੁੱਲਵੀਂ ਕਰਨ ਦੇ ਵਿੱਚ ਆਪਾਂ ਨੂੰ ਮਦਦ ਕਰਨੀ ਆ। ਆਪਾਂ ਨੂੰ ਅਲੱਗ ਤੋਂ ਕੋਈ ਕੱਪੜਾ ਪਾਉਣ ਦੀ ਲੋੜ ਨਹੀਂ, ਸਿੰਪਲ ਆਪਾਂ ਪਟਿਅਾਲਾ ਸਾਹੀ ਪੱਗ ਬੰਨ੍ਹਣੀ ਆ। ਅਤੇ ਪੱਗ ਦਾ ਕੱਪੜਾ ਫੁੱਲ ਵੈਲ 'ਚ ਆ ਅਤੇ ਇਹਨੂੰ ਆਪਾਂ ਕੰਪੇਅਰ ਕਰ ਸਕਦੇ ਹਾਂ ਰੂਬੀਆ ਪੱਗ ਦੇ ਨਾਲ, ਕਿਉਂਕਿ ਜਿੰਨਾ ਰੂਬੀਆ ਪੱਗ ਦਾ ਸਾਈਜ਼ ਆਉਂਦਾ, ਸ਼ੇਪ ਦੀ ਮੋਟਾਈ ਆਉਂਦੀ ਆ, ਗੋਲਾਈ ਆਉਂਦੀ ਆ, ਉਨੀ ਫੁੱਲ ਵੈਲ ਦੇ ਵਿੱਚ ਕਿਵੇਂ ਲੈ ਕੇ ਆਉਣੀ ਆ। ਇਹ ਸੀਗਾ ਅੱਜ ਦਾ ਟਿਊਟੋਰੀਅਲ। ਬੇਸ ਤੋਂ ਬਾਅਦ ਪੱਗ ਦੇ ਲੈਂਥ 'ਤੇ ਤੁਹਾਨੂੰ ਮੈਂ ਦੱਸਦਾ, ਇਹ ਹੈਗੀ ਆ 7 ਮੀਟਰ ਦੀ ਪੱਗ ਆ। ਜ਼ਰੂਰੀ ਨਹੀਂ ਤੁਸੀਂ 6 ਲੜਾਂ ਵਾਸਤੇ 7 ਮੀਟਰ ਹੀ ਤੁਹਾਨੂੰ ਮੈਂ ਕਹਿ ਰਿਹਾ, ਜਿੰਨੀ ਪੱਗ ਤੁਸੀਂ 6 ਪੇਚਾਂ ਲਈ ਬੰਨ੍ਹਦੇ ਹੋ, ਤੁਸੀਂ ਕੋਈ ਵੀ 7 ਬੰਨ੍ਹਦਾ, ਕਿਉਂਕਿ ਮੇਰਾ ਸਿਰ ਛੋਟਾ, ਕੋਈ 7.25 ਬੰਨ੍ਹਦਾ, ਕੋਈ 7.5 ਬੰਨ੍ਹਦਾ, ਹਰ ਇੱਕ ਦਾ ਬੰਨ੍ਹਣ ਦਾ ਅਲੱਗ ਅਲੱਗ। 6 ਪੇਚਾਂ ਵਾਲੀ ਪੱਗ ਤੁਸੀਂ ਲੈਣੀ ਆ। ਇਸ ਵੀਡੀਓ 'ਚ ਸਾਈਡ ਤੋਂ ਵੀ ਦਿਖਾਇਆ ਗਿਆ, ਕਿਉਂਕਿ ਪਹਿਲਾਂ ਵਾਲੀਆਂ ਵੀਡੀਓ ਕੁਛ 'ਚ ਸਾਈਡ ਤੋਂ ਪ੍ਰੋਬਲਮ ਆਉਂਦੀ ਸੀਗੀ। ਸਿੰਪਲ ਤੁਸੀਂ ਕੀ ਕਰਨਾ, ਇੱਕ ਵਾਰ ਅੰਗੂਠਾ ਦੇ ਉਂਗਲੀ ਦੇ ਅੰਗੂਠੇ ਨਾਲ ਮੋੜ ਲੈਣਾ, ਫਿਰ ਉਸਨੂੰ ਖਿੱਚਣਾ, ਖਿੱਚ ਕੇ ਇੱਕ ਵਾਰ ਦੁਬਾਰਾ ਮੋੜ ਦੇਣਾ। ਉਸ ਤੋਂ ਬਾਅਦ ਨਾਲ ਦੀ ਨਾਲ ਸਾਫ਼ ਕਰਕੇ ਆਪਣੇ ਲੜ ਨੂੰ ਨੀਚਿਓਂ ਅਤੇ ਉੱਪਰੋਂ ਦੋਨਾਂ ਸਾਈਡਾਂ ਤੋਂ ਮੋੜ ਲੈਣਾ ਤਾਂ ਕਿ ਪੇਚ ਦੇ ਵਿੱਚ ਪੂਰੀ ਸਫਾਈ ਆ ਸਕੇ। ਹੱਥ ਦੇ ਨਾਲ ਹਲਕੀ ਹਲਕੀ ਪ੍ਰੈਸ ਕਰਨੀ ਆ, ਇਹਦੇ ਨਾਲ ਪੱਗ ਦੇ ਵਿੱਚ ਸਫਾਈ ਆਊਗੀ। ਪਿੱਛੋਂ ਹਲਕਾ ਜਿਹਾ ਘੁੱਟਣਾ, ਪਹਿਲੇ ਲੜ ਦੇ ਬਿਲਕੁਲ ਉੱਪਰ ਲੜ ਲੈ ਜਾਣਾ। ਉਸ ਤੋਂ ਬਾਅਦ ਨੀਚਿਓਂ ਪਤਲਾ ਪਾਸਾ ਜਿਹੜਾ ਖੁੱਲ੍ਹਦੇ ਪਾਸੇ ਸੀ ਆਪਣੇ, ਉਹਨਾਂ ਨੂੰ ਨੀਚੇ ਖੋਲ੍ਹ ਲੈਣਾ, ਉੱਪਰਲੇ ਪਾਸੇ ਇਸ ਤਰੀਕੇ ਨਾਲ ਉਹਨੂੰ ਮੋੜਨਾ। ਮੋੜਨ ਦੇ ਨਾਲ ਕੀ ਹੋਊਗਾ, ਇੱਕ ਤਾਂ ਪੱਗ ਦੀ ਸ਼ੇਪ ਆ ਉਹ ਵਧੀਆ ਬਣ ਜੂਗੀ, ਉੱਪਰਲੇ ਲੜਾਂ 'ਚ ਸਫਾਈ ਆਊ। ਫਰੰਟ 'ਤੇ ਲਾ ਕੇ ਇੱਕ ਵਾਰ ਅੰਗੂਠਾ ਲਾ ਕੇ ਮੋੜ ਕੇ ਲੜ ਰੱਖ ਲੈਣਾ। ਉਸ ਤੋਂ ਬਾਅਦ ਉਂਗਲੀ ਦੇ ਅੰਗੂਠੇ ਦੋਨਾਂ ਦੀ ਮਦਦ ਨਾਲ ਜਿਹੜਾ ਦੂਸਰਾ ਲੜ ਉਹਦੇ ਬਿਲਕੁਲ ਉੱਪਰ ਆਪਾਂ ਤੀਸਰਾ ਲੜ ਲਗਾ ਦੇਣਾ। ਜਦੋਂ ਆਪਾਂ ਇੱਕ ਵਾਰ ਖਿੱਚ ਕੇ ਦੁਬਾਰਾ ਮੋੜਦੇ ਹਾਂ, ਉਹਦੇ ਨਾਲ ਕੀ ਹੁੰਦਾ, ਜਿਹੜੇ ਵਲ ਹੁੰਦੇ ਆ ਉਹ ਆਪਣੇ ਨਿਕਲ ਜਾਂਦੇ ਆ।
ਉੱਪਰਲੇ ਪਾਸਿਓਂ ਇੱਕ ਤਾਂ ਹੱਥਾਂ ਦੀ ਪੋਜੀਸ਼ਨ 'ਤੇ ਧਿਆਨ ਰੱਖੋ ਕਿ ਜਦੋਂ ਹੱਥ ਫੇਰਦੇ ਆ ਉਹਦੇ ਨਾਲ ਇੱਕ ਕੱਪੜੇ 'ਤੇ ਪ੍ਰੈਸ ਵਾਂਗੂ ਹੱਥ ਆਪਣਾ ਚੱਲਦਾ, ਸਫਾਈ ਸੌਖੇ ਢੰਗ ਨਾਲ ਆਪਾਂ ਨੂੰ ਮਿਲ ਜਾਂਦੀ ਹੈ। ਅਤੇ ਬੈਕ ਸਾਈਡ ਤੋਂ ਜਦੋਂ ਆਪਾਂ ਲੜ ਮੋੜਨਾ, ਮੋੜਨ ਤੋਂ ਪਹਿਲਾਂ ਤੁਹਾਡੀ ਜਿਹੜੀ ਪੱਗ ਆ, ਜਿਹੜਾ ਤੁਸੀਂ ਪੇਚ ਲਾ ਰਹੇ ਹੋ, ਪੂਰਾ ਸਫਾਈ 'ਚ ਹੋਣਾ ਚਾਹੀਦਾ। ਬਾਜ ਦੀ ਵਰਤੋਂ ਜਿਹੜੀ ਫੇਰਨੀ ਆ ਨਾਲ ਦੀ ਨਾਲ ਕਰੋ, ਸਭ ਤੋਂ ਵਧੀਆ। ਜਿਵੇਂ ਤੁਸੀਂ ਦੇਖ ਰਹੇ ਹੋ, ਦੇਖੋ ਬਾਜ ਸਟਾਰਟਿੰਗ ਤੋਂ ਸਟਾਰਟ ਕੀਤਾ, ਥੋੜ੍ਹਾ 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 ਉਹਨੂੰ ਫੇਰਦੇ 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 ਪਿੱਛੇ ਤੱਕ ਲੈ ਕੇ ਗਿਆ। ਕੁਛ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ। ਬਾਜ ਪਹਿਲਾਂ ਫੇਰਨ ਦਾ ਇਹ ਕਾਰਨ ਹੈ ਕਿ ਬਾਈ ਚਾਂਸ ਤੁਸੀਂ ਪੱਗ ਬੰਨ੍ਹਦੇ ਹੋ, ਹਲਕੇ ਹਲਕੇ ਲੜ ਜਦੋਂ ਆਪਾਂ ਬਾਜ ਫੇਰਦੇ ਅੰਦਰ ਨੂੰ ਮੁੜਦੇ ਹਾਂ, ਜਿਹਦੇ ਕਰਕੇ ਸਫਾਈ ਆਉਂਦੀ ਆ। ਪੱਗ ਬੰਨ੍ਹੀ ਤੋਂ ਬਾਅਦ 'ਚ ਤੁਸੀਂ ਬਾਜ ਫੇਰੋਗੇ, ਕਈ ਵਾਰ ਕਾਹਲੀ ਹੁੰਦੀ ਆ ਕਿ ਆਪਣਾ ਹੱਥ ਜ਼ੋਰ ਨਾਲ ਵੱਜ ਜਾਂਦਾ, ਪੇਚ ਇਕੱਠਾ ਹੋ ਜਾਂਦਾ, ਪੇਚਾਂ ਦਾ ਗੈਪ ਘੱਟ ਵੱਧ ਹੋ ਜਾਂਦਾ, ਫਿਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਰਹਿੰਦਾ ਕਿ ਉਹਨੂੰ ਆਪਾਂ ਖਿੱਚਾਂਗੇ ਜਾਂ ਖੋਲ੍ਹਾਂਗੇ। ਜੋ ਵੀਰ ਬੰਨ੍ਹਦੇ ਆ, ਟ੍ਰੇਨਡ ਨੇ, ਉਹ ਕਰ ਲੈਂਦੇ ਆ, ਨਵੇਂ ਬੰਦੇ ਲਈ ਔਖਾ ਹੁੰਦਾ। ਇਸ ਲਈ ਨਾਲ ਦੀ ਨਾਲ ਸਫਾਈ ਕਰ ਲਓ ਅਤੇ ਜੇ ਕਿਸੇ ਦਾ ਗੈਪ ਵੱਧ ਘੱਟ ਵੀ ਲੱਗ ਜਾਂਦਾ, ਆਪਾਂ ਉਹ ਲੜ ਨੂੰ ਖੋਲ੍ਹ ਕੇ ਸਹੀ ਕਰ ਸਕਦੇ ਹਾਂ। ਅਗਲੇ ਲੜ 'ਤੇ ਆ ਗਏ ਜੀ, ਉਸੇ ਤਰੀਕੇ ਨਾਲ ਜਿਹੜਾ ਪਹਿਲਾਂ ਲੜ ਲੱਗਿਆ ਸੀ ਉਹ ਤੋਂ ਥੋੜ੍ਹਾ ਜਿਹਾ ਨੀਚੇ ਰੱਖ ਕੇ ਆਪਾਂ ਲਿਆਉਣਾ, ਅੱਗੇ ਲਿਆ ਕੇ ਇੱਕ ਵਾਰ ਅੰਗੂਠਾ ਲਗਾ ਕੇ ਸਾਹਮਣੇ ਰੱਖ ਲੈਣਾ, ਇੱਕ ਵਾਰ ਖਿੱਚਣਾ। ਜਦੋਂ ਲੜ ਖਿੱਚ ਲਿਆ, ਜਿਹੜਾ ਆਪਾਂ ਲੜ ਫੜਿਆ ਹੋਇਆ ਉਹਨੂੰ ਪੂਣੀ ਨੂੰ ਬਿਲਕੁਲ ਸਿੱਧੀ ਕਰ ਲੈਣਾ। ਜਦੋਂ ਸਿੱਧੀ ਹੋ ਗਈ, ਪੂਰੀ ਸਾਫ਼ ਹੋ ਜਾਣਾ ਉਹਨੇ। ਇੱਕ ਵਾਰ ਮੋੜਨ ਦੇ ਨਾਲ ਹੀ ਆਪਣੀ ਜਿਹੜੀ ਪੇਚ ਦੇ ਵਿੱਚ ਆਪਾਂ ਨੂੰ ਪੂਰੀ ਸਫਾਈ ਮਿਲ ਜਾਣੀ ਹੈ। ਜਿਹੜਾ ਆਪਣਾ ਚੌਥਾ ਲੜ ਆਇਆ, ਇਹ ਬਿਲਕੁਲ ਜਿੱਥੇ ਆਪਾਂ ਕੱਪੜਾ ਰੱਖਿਆ ਸੀਗਾ ਉਹਦੇ ਬਿਲਕੁਲ ਉੱਪਰ ਆਇਆ। ਜੇ ਆਪਾਂ ਕੱਪੜਾ ਸਾਈਡ ਤੋਂ ਪਾਉਂਦੇ, ਬਾਅਦ 'ਚੋਂ ਪਾਉਂਦੇ, ਉਹਨੇ ਆਪਾਂ ਤੋਂ ਸਹੀ ਤਰੀਕੇ ਨਾਲ ਨਹੀਂ ਪੈਂਦਾ ਅਤੇ ਮੋਟਾ ਪਤਲਾ ਹੋ ਜਾਂਦਾ। ਹੁਣ ਕੱਪੜਾ ਬਿਲਕੁਲ ਬੈਠਿਆ, ਤੈਅ ਲੱਗੀ ਹੋਈ ਉਹਦੀ, ਅਲੱਗ ਤੋਂ ਪਾਉਣ ਦੀ ਕੋਈ ਟੈਨਸ਼ਨ ਨਹੀਂ। ਚੌਥੇ ਪੇਚ ਤੋਂ ਪੱਗ ਦੀ ਸ਼ੇਪ ਆ ਜਿਹੜੀ ਆਪਣੀ ਫੁੱਲਵੀਂ ਹੋਣ ਲੱਗ ਗਈ। ਜੇ ਇਹੀ ਆਪਾਂ ਬੇਸ ਨੀਚੇ ਨਾ ਹੁੰਦਾ ਤਾਂ ਚਾਰ ਪੇਚਾਂ ਦੇ ਵਿੱਚ ਫੁੱਲ ਵੈਲ ਕੱਪੜੇ ਦੀ ਜਿਹੜੀ ਪੱਗ ਆ, ਚੌਥੇ ਪੇਚ ਤੱਕ ਉਹਦੀ ਸ਼ੇਪ ਇੰਨੀ ਗੋਲਾਈ ਦੇ ਵਿੱਚ ਇੰਨੀ ਵੱਡੀ ਨਾ ਬਣਦੀ। ਕੋਸ਼ਿਸ਼ ਕਰੋ ਉੱਪਰਲੇ ਜਿਹੜੇ ਲੜ ਨੇ, ਉੱਪਰਲੀਆਂ ਟਰਨ ਨੇ, ਉਹਨਾਂ ਵਿੱਚ ਵੀ ਬਾਜ ਨਾਲ ਦੀ ਨਾਲ ਫੇਰੋ।
ਵਾਹਿਗੁਰੂ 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 ਜੀ। ਸਤਿਨਾਮ।
ਉੱਪਰਲੇ ਪਾਸਿਓਂ ਇਹ ਜਿਹੜੇ ਆਪਾਂ ਰਾਈਟ ਸਾਈਡ ਤੋਂ ਲੜ ਲਗਾਉਂਦੇ ਆ, ਇਹਨਾਂ ਨੂੰ ਉੱਪਰਲੇ ਪਾਸਿਓਂ ਮੋੜਨਾ ਜ਼ਰੂਰੀ ਆ।
ਇਸ ਤਰੀਕੇ ਨਾਲ ਜਦੋਂ ਆਪਾਂ ਮੋੜਦੇ ਹਾਂ, ਆਪਾਂ ਨੂੰ ਹੱਥਾਂ ਦੇ ਨਾਲ ਗੈਪ ਪਤਾ ਲੱਗ ਜਾਂਦਾ ਕਿੰਨਾ ਗੈਪ ਆ। ਆਪਾਂ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਆਪਾਂ ਅੱਗਿਓਂ ਪਿੱਛੇ, ਪਿੱਛੋਂ ਅੱਗੇ ਤੱਕ ਲੈ ਕੇ ਜਾਂਦੇ ਹਾਂ ਮੋੜਦੇ ਮੋੜਦੇ, ਇਹਨਾਂ 'ਚ ਸਫਾਈ ਆਉਂਦੀ ਆ, ਪੱਗ ਦੀ ਸ਼ੇਪ ਬਹੁਤ ਵਧੀਆ ਲੱਗਦੀ ਆ। ਜੇ ਆਪਾਂ ਇਹਨਾਂ ਨੂੰ ਮੋੜਾਂਗੇ ਨਹੀਂ, ਪੱਗ ਦੀ ਸ਼ੇਪ ਹੀ ਨਹੀਂ ਬਣਨੀ, ਕਿਉਂਕਿ ਇਹ ਚੀਜ਼ ਤੇ ਸੈਂਟਰ 'ਤੇ ਜਿੱਥੋਂ ਆਪਾਂ ਲੜ ਮੋੜਦੇ ਹਾਂ, ਇਹ ਚੀਜ਼ ਪੱਗ ਦੀ ਮੇਨ ਆ। ਸੋ ਇਹ ਜੋ ਨਾਲ ਬੋਲ ਕੇ ਦੱਸਿਆ ਗਿਆ, ਇਹਦੇ 'ਤੇ ਥੋੜ੍ਹਾ ਗੌਰ ਜ਼ਰੂਰ ਕਰਿਆ ਕਰੋ ਜਦੋਂ ਤੁਸੀਂ ਪੱਗ ਬੰਨ੍ਹਦੇ ਹੋ ਵੀ ਉਹ ਕੋਈ ਵੀ ਚੀਜ਼ ਨਹੀਂ ਪਤਾ ਲੱਗਦੀ, ਵੀਡੀਓ ਪਲੇ ਕਰਿਆ ਕਰੋ ਜਾਂ ਵੀਡੀਓ ਬੋਲਿਆ ਉਹਨੂੰ ਧਿਆਨ 'ਚ ਰੱਖਿਆ ਕਰੋ। ਦੂਸਰੀ ਇੱਕ ਗੱਲ ਹੋਰ ਕਿ ਜੋ ਵੀਰ ਵੀਡੀਓ ਦੇਖਦੇ ਆ, ਜਿੰਨੇ ਵੀਰ ਪ੍ਰੈਕਟਿਸ ਕਰਦੇ ਆ, ਬੰਨ੍ਹ ਕੇ ਦੇਖਦੇ ਆ, ਉਸ ਤੋਂ ਬਾਅਦ ਉਹਨਾਂ ਦੇ ਫੋਨ ਕਾਲਸ ਆਉਂਦੇ ਆ, ਮੈਸੇਜ ਆਉਂਦੇ ਆ, ਜਾਂ WhatsApp 'ਤੇ, Instagram 'ਤੇ ਜਾਂ Facebook page 'ਤੇ ਫੋਟੋ ਭੇਜਦੇ ਆ ਕਿ ਪਹਿਲਾਂ ਉਹਨਾਂ ਦੀ ਪੱਗ ਇਸ ਤਰ੍ਹਾਂ ਦੀ ਸੀ, ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਪ੍ਰੈਕਟਿਸ ਕੀਤੀ ਅਤੇ ਉਹਨਾਂ ਦੀ ਪੱਗ ਦੀ ਸ਼ੇਪ ਹੁਣ ਇੱਦਾਂ ਦੀ ਆ ਗਈ। ਐ ਨਹੀਂ ਕਹਿੰਦਾ ਕਿ ਵੀਡੀਓ ਦੇਖ ਕੇ ਉਹਨਾਂ ਨੇ ਮੇਨ ਗੱਲ ਕੀ ਪ੍ਰੈਕਟਿਸ ਕੀਤੀ। ਜੇ ਤੁਸੀਂ ਵੀਡੀਓ ਦੇਖੋਗੇ, ਦੇਖਣ ਨਾਲ ਕੁਛ ਨਹੀਂ ਹੋਣਾ। YouTube 'ਤੇ ਤੁਸੀਂ ਦੇਖ ਲਓ ਪਟਿਅਾਲਾ ਸਾਹੀ ਪੱਗ ਜਾਂ ਕੋਈ ਵੀ ਪੱਗ ਦੀ ਤੁਹਾਨੂੰ ਕਿੰਨੇ ਚੈਨਲ ਨੇ, ਕਿੰਨੀਆਂ ਵੀਡੀਓ ਮਿਲ ਜਾਣਗੀਆਂ। ਤੁਸੀਂ ਦੇਖੋਗੇ ਹਰ ਇੱਕ ਨੇ ਅਲੱਗ-ਅਲੱਗ ਦੱਸਣਾ, ਹਰ ਇੱਕ ਨੇ ਮਤਲਬ ਤੁਹਾਨੂੰ ਇੰਪਰੂਵਮੈਂਟ ਤੁਹਾਡੀ ਉਦੋਂ ਹੋਣੀ ਆ ਜਦੋਂ ਤੁਸੀਂ ਆਪ ਬੰਨ੍ਹ ਕੇ ਦੇਖੀ। ਜਦੋਂ ਤੁਸੀਂ ਆਪ ਬੰਨ੍ਹ ਕੇ ਦੇਖੋਗੇ, ਮੰਨ ਲਓ ਤੁਸੀਂ ਗਲਤ ਕਰ ਰਹੇ ਹੋ ਕੋਈ ਚੀਜ਼, ਆਪ ਬੰਨ੍ਹ ਕੇ ਦੇਖਿਆ, ਤੁਹਾਨੂੰ ਪਤਾ ਮੈਂ ਆਹ ਲੜ ਇੱਦਾਂ ਮੋੜਦਾ। ਜਦੋਂ ਤੁਸੀਂ ਕਿਸੇ ਦੀ ਵੀਡੀਓ ਦੇਖੋਗੇ, ਤੁਹਾਨੂੰ ਇੱਕਦਮ ਤੁਸੀਂ ਉਹ ਚੀਜ਼ 'ਤੇ ਫੋਕਸ ਕਰੋਗੇ ਕਿ ਮੈਂ ਇੱਦਾਂ ਮੋੜਦਾ ਸੀ ਅਤੇ ਮੇਰਾ ਗਲਤ ਹੁੰਦਾ, ਅਤੇ ਸਾਹਮਣੇ ਵਾਲਾ ਬੰਦਾ ਇਸ ਤਰੀਕੇ ਨਾਲ ਮੋੜ ਰਿਹਾ ਅਤੇ ਉਹਦਾ ਲੜ ਸਹੀ ਆ ਰਿਹਾ। ਜੇਕਰ ਤੁਸੀਂ ਬੰਨ੍ਹ ਕੇ ਨਹੀਂ ਦੇਖੀ ਹੋਊਗੀ, ਪ੍ਰੈਕਟਿਸ ਕੀਤੀ ਹੋਈ ਨਹੀਂ ਹੋਊਗੀ, ਤੁਹਾਨੂੰ ਉਹਦੇ ਬਾਰੇ ਕੁਛ ਨੌਲੇਜ ਨਹੀਂ ਹੋਣੀ ਅਤੇ ਆਹ ਵੀ ਪ੍ਰੋਬਲਮ ਕਿੱਦਾਂ ਆਉਂਦੀ ਆ। ਜੇਕਰ ਤੁਸੀਂ ਹਜੇ ਵੀ ਪ੍ਰੈਕਟਿਸ ਕਰਕੇ ਨਹੀਂ ਦੇਖੀ, ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਅਤੇ ਗੱਲਾਂ ਨੂੰ ਗੌਰ ਰੱਖੋਗੇ, ਜਦੋਂ ਪੱਗ ਬੰਨੋਗੇ ਤੁਹਾਨੂੰ ਉਦੋਂ ਯਾਦ ਆਉਣਗੀਆਂ ਕਿ ਆਹ ਚੀਜ਼ ਗਲਤ ਸੀ ਅਤੇ ਇੱਦਾਂ ਬੋਲ ਕੇ ਕਿਹਾ ਸੀ, ਜੇ ਉਹਨੂੰ ਇੱਦਾਂ ਕਰਾਂਗੇ ਤਾਂ 99.9% ਮੇਰੇ ਵੱਲੋਂ ਆ ਕੇ ਤੁਹਾਨੂੰ ਤੁਹਾਡੀ ਪੱਗ ਦੇ ਵਿੱਚ ਜਿਹੜੀ ਇੰਪਰੂਵਮੈਂਟ ਹੋਊਗੀ। ਜਿੱਦਾਂ ਹੁਣ ਤੁਸੀਂ ਸ਼ੇਪ ਦੇਖ ਰਹੇ ਹੋ ਪੱਗ ਦੀ, ਇਹ ਜਿਹੜੇ ਆਪਣੇ ਰਾਈਟ ਸਾਈਡ ਦੇ ਲੜ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੋੜਿਆ ਹੈ ਨਾ, ਅਤੇ ਇੱਥੇ ਤੱਕ ਪੱਗ ਦੀ ਸ਼ੇਪ ਬਹੁਤ ਦੇਖਣ ਨੂੰ ਜ਼ਿਆਦਾ ਸੋਹਣੀ ਲੱਗਦੀ ਆ। ਕੁਝ ਵੀਰ ਕਹਿੰਦੇ ਕਿ ਉਹ ਸੈਂਟਰ 'ਚੋਂ ਸਹੀ ਮੋੜਦੇ ਆ ਪਰ ਉਹਨਾਂ ਦੀ ਸ਼ੇਪ ਨਹੀਂ ਬਣਦੀ। ਸ਼ੇਪ ਕਿਉਂ ਨਹੀਂ ਬਣਦੀ? ਕਿ ਸੈਂਟਰ 'ਚੋਂ ਮੋੜ, ਅੱਗੇ ਸਿੱਧਾ ਹੀ ਲੜ ਪਲੇਨ ਕਰਕੇ ਲਾਉਂਦੇ ਆ, ਉਹਨਾਂ ਨੂੰ ਸਾਈਡ ਤੋਂ ਮੋੜਦੇ ਨਹੀਂ, ਇੱਧਰੋਂ ਨਹੀਂ ਮੋੜਦੇ, ਕਿਸੇ ਦੀ ਬੇਸ 'ਚ ਪ੍ਰੋਬਲਮ ਆ, ਹੈ ਨਾ। ਸਾਰੀਆਂ ਗੱਲਾਂ ਨੂੰ ਥੋੜ੍ਹਾ ਧਿਆਨ 'ਚ ਰੱਖਿਆ ਕਰੋ। 2 ਮਿੰਟ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ, ਪੂਰੀ ਰੀਝ ਦੇ ਨਾਲ ਦਸਤਾਰ ਸਜਾਇਆ ਕਰੋ। ਜਦੋਂ ਤੁਹਾਨੂੰ ਬੇਸ ਕਲੀਅਰ ਹੋ ਗਿਆ, ਛੋਟੀਆਂ ਛੋਟੀਆਂ ਗੱਲਾਂ ਵੀ ਆਹ ਲੜ ਇੱਦਾਂ ਲਾਉਣਾ, ਜਿਵੇਂ ਤੁਸੀਂ ਰੂਟੀਨ ਦੇ ਵਿੱਚ ਪ੍ਰੈਕਟਿਸ ਕਰਦੇ ਜਾਓਗੇ, ਪੱਗ ਬੰਨ੍ਹਦੇ ਜਾਓਗੇ, ਤੁਹਾਡਾ ਐਟੋਮੈਟਿਕਲੀ ਹੱਥ ਟਿਕ ਜਾਣਾ। ਜੇ ਤੁਸੀਂ ਪਹਿਲਾਂ 15 ਮਿੰਟ ਲਾਉਂਦੇ ਹੋ ਤਾਂ ਤੁਹਾਡੀ ਜਿਹੜੀ ਪੱਗ ਆ ਹੌਲੀ ਹੌਲੀ 12, 10 ਮਿੰਟਾਂ ਤੱਕ ਆ ਜਾਊਗੀ।
ਲਾਸਟ ਲੜ ਲਾਉਣ ਤੋਂ ਪਹਿਲਾਂ ਇੱਕ ਵਾਰ ਫੇਰ ਆਪਾਂ ਆਵਾਜ਼ ਫੇਰਨਾ, ਕਿਉਂਕਿ ਪਹਿਲਾਂ ਵੀ ਆਪਾਂ ਨਾਲ ਦੀ ਨਾਲ ਫੇਰਿਆ ਸੀ, ਦੁਬਾਰਾ ਵੀ ਫੇਰਨਾ। ਕਿਤੇ ਕਿਸੇ ਲੜ ਦੇ ਵਿੱਚ ਗੈਪ ਆਪਣਾ ਲੱਗਦਾ ਕਿ ਬਾਅਦ ਦੇ ਵਿੱਚ ਵੀ ਆਪਾਂ ਨੂੰ ਲੱਗਦਾ ਕਿ ਘੱਟ ਵੱਧ ਆ, ਆਪਾਂ ਉਹ ਸਹੀ ਕਰਨਾ। ਪਿੱਚ ਦੀ ਮਟਾਈ ਪੂਰੀ ਸਫਾਈ ਕਰਨੀ ਆ। ਅਤੇ ਕੁਝ ਵੀਰ ਬਾਜ ਬਾਰੇ ਜ਼ਰੂਰ ਪੁੱਛਦੇ ਆ, ਪਤਲਾ, ਲੰਬਾ ਜਾਂ ਮੋਟਾ, ਕਿੱਦਾਂ ਦਾ ਬਾਜ। ਬਾਜ ਹਮੇਸ਼ਾ ਤੁਸੀਂ ਜੋ ਸਾਹਮਣੇ ਪਤਲਾ ਹੋਣਾ ਚਾਹੀਦਾ, ਅਤੇ ਲੰਬੇ ਅਤੇ ਛੋਟੇ ਦਾ ਇਹਦਾ ਕੋਈ ਫਰਕ ਨਹੀਂ ਗਾ, ਕਿਉਂਕਿ ਮੇਨ ਚੀਜ਼ ਉਹਨੇ ਸਟਾਰਟਿੰਗ ਤੋਂ ਕੰਮ ਕਰਨਾ। ਜਦੋਂ ਆਪਾਂ ਉਹਨੂੰ ਫੇਰਦੇ ਹਾਂ, ਥੋੜ੍ਹਾ ਪਤਲਾ ਹੋਊਗਾ, ਜ਼ਿਆਦਾ ਕੰਫਰਟੇਬਲ ਆ। ਅਤੇ ਜਿਹੜਾ ਤੁਸੀਂ ਬੇਸ ਬੰਨ੍ਹਿਆ, ਇਹਦੇ ਵਿੱਚ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪੈਣੀ। ਤੁਹਾਨੂੰ ਫੁੱਲਵੀਂ ਪੱਗ ਬੰਨ੍ਹਣ ਦੇ ਲਈ ਤੁਹਾਨੂੰ ਅਲੱਗ ਤੋਂ ਕੱਪੜੇ ਵਿੱਚ ਪਾਉਣ ਦੀ ਲੋੜ ਨਹੀਂ। ਫੁੱਲ ਵੈਲ ਵਾਲਿਆਂ ਨੂੰ, ਜੇ ਉਹ ਫੁੱਲ ਵੈਲ ਬੰਨ੍ਹਦੇ, ਉਹਨਾਂ ਨੂੰ ਸੁੱਕੀ ਪੱਗ ਬੰਨ੍ਹਣ ਦੀ ਲੋੜ ਨਹੀਂ, ਕਿਉਂਕਿ ਸੁੱਕੀ ਪੱਗ ਬੰਨ੍ਹਦੇ ਕਿਉਂਕਿ ਪਹਿਲਾਂ ਮੈਂ ਸੁੱਕੀ ਪੱਗ ਟਰਾਈ ਕੀਤੀ, ਉਹਦੇ ਨਾਲ ਕੀ ਆ ਕਿ ਗਿੱਲੀ ਪੱਗ ਥੋੜ੍ਹੀ ਸੁੰਗੜ ਜਾਂਦੀ ਆ ਅਤੇ ਲੜ ਆਪਾਂ ਨੂੰ ਵਧੀਆ ਆ ਜਾਂਦਾ। ਕਿ ਸੁੱਕੀ ਉਹਦਾ ਫੁੱਲਵੀਂ ਹੁੰਦੀ ਆ, ਫੁੱਲਵੀਂ ਜ਼ਰੂਰ ਹੋ ਜਾਂਦੀ ਆ, ਘੇਰਾ ਵੱਡਾ ਹੁੰਦਾ ਜਦੋਂ, ਅਤੇ ਆਪਣਾ ਲਾਸਟ ਲੜ ਘੱਟ ਪੈ ਸਕਦਾ, ਜਿਨ੍ਹਾਂ ਦੇ 6 ਪੇਚਾਂ ਵਾਲੀਆਂ ਪਹਿਲਾਂ ਪੱਗਾਂ ਪੂਰੀਆਂ ਪੂਰੀਆਂ ਹੁੰਦੇ ਨੇ। ਇਸ ਕਰਕੇ ਬਿਲਕੁਲ ਥੋੜ੍ਹਾ ਪਾਣੀ ਲਾਇਆ ਅਤੇ ਨਾਲ ਹੀ ਫਿਰ ਇੱਕ ਵੇਸ ਜਿਹੜਾ ਆਪਾਂ ਕੱਪੜਾ ਐਡ ਕੀਤਾ। ਜਿੰਨੇ ਵੀਰ ਵੀਡੀਓ ਦੇਖ ਰਹੇ ਨੇ ਜੀ, ਦੁਬਾਰਾ ਦੱਸਦਾ, ਵੀਡੀਓ ਨੂੰ ਸਟਾਰਟਿੰਗ ਤੋਂ ਐਂਡ ਤੱਕ ਦੇਖਿਓ। ਵੀਡੀਓ ਤੋਂ ਬਾਅਦ ਪ੍ਰੈਕਟਿਸ ਕਰਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਜੇ ਕੋਈ ਪ੍ਰੋਬਲਮ ਆ ਗਈ, ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ, ਜਾਂ ਤੁਸੀਂ ਸਾਨੂੰ ਫੇਸਬੁੱਕ 'ਤੇ ਜੋ ਵੀਰ ਫੋਲੋ ਕਰਦੇ ਆ, ਇੰਸਟਾਗ੍ਰਾਮ 'ਤੇ, ਉਹਦੇ ਤੁਸੀਂ ਮੈਸੇਜ ਦੇ ਸਕਦੇ ਹੋ, ਆਪਣੀ ਫੋਟੋ ਭੇਜ ਸਕਦੇ ਹੋ ਜਿੱਥੇ ਵੀ ਪ੍ਰੋਬਲਮ ਆਉਂਦੀ ਆ।
ਸਤਨਾਮ ਸਤਨਾਮ ਜੀ।
ਅਤੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹਜੇ ਤੱਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਬੈਲ ਆਈਕਨ ਜ਼ਰੂਰ ਦਬਾ ਦਿਓ। ਇਹ ਜਿਨ੍ਹਾਂ ਵੀਰਾਂ ਨੂੰ ਵੀਡੀਓ ਵਧੀਆ ਲੱਗੀ, ਦਿਲੋਂ ਕਹਿਣਾ, ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਦੇ ਨਾਲ ਨਾਲ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀਰਾਂ ਦੇ ਫੇਸਬੁੱਕ 'ਤੇ ਅਕਾਊਂਟ ਆ, ਇੰਸਟਾਗ੍ਰਾਮ 'ਤੇ ਲਿੰਕ ਜ਼ਰੂਰ ਪਾਇਓ, WhatsApp 'ਤੇ ਗਰੁੱਪਾਂ ਵਗੈਰਾ 'ਚ ਲਿੰਕ ਜ਼ਰੂਰ ਸ਼ੇਅਰ ਕਰਿਓ, ਜਿਹਦੇ ਨਾਲ ਕੀ ਆ ਜਿਨ੍ਹਾਂ ਵੀਰਾਂ ਤੱਕ ਨਹੀਂ ਵੀਡੀਓ ਪਹੁੰਚ ਸਕੀ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਤੁਹਾਡੇ ਇੱਕ ਸ਼ੇਅਰ ਨਾਲ ਕਿ ਉਹਨਾਂ ਤੱਕ ਵੀਡੀਓ ਪਹੁੰਚੂਗੀ, ਉਹਨਾਂ ਦੀ ਪੱਗ ਦੇ ਵਿੱਚ ਇੰਪਰੂਵਮੈਂਟ ਆ ਸਕਦੀ ਆ। ਜਾਂ ਕੋਈ ਨਵਾਂ ਬੰਦਾ ਜੋ ਜਿਹਦੇ ਕੇਸ ਹੈ ਨਹੀਂ, ਦਸਤਾਰ ਨਹੀਂ ਸਜਾਉਂਦਾ, ਉਹਦਾ ਰੁਝਾਨ ਹੋ ਸਕਦਾ ਕਿ ਵੀਡੀਓ ਦੇਖਣ ਤੋਂ ਬਾਅਦ ਇੱਧਰ ਨੂੰ ਉਹਦਾ ਰੁਝਾਨ ਹੋ ਸਕੇ ਤੁਹਾਡੇ ਇੱਕ ਸ਼ੇਅਰ ਦੇ ਨਾਲ। ਰਿਕੁਐਸਟ ਆ ਜੀ, ਇੰਨਾ ਕੰਮ ਜ਼ਰੂਰ ਕਰ ਦਿਓ।
ਸਤਨਾਮ ਜੀ।
ਵਾਹਿਗੁਰੂ ਵਾਹਿਗੁਰੂ
ਤੇ ਜੋ ਵੀਰ ਰੂਬੀਆ ਦੀ ਪੱਗ ਬੰਨ੍ਹਦੇ ਆ ਉਹਨਾਂ ਨੂੰ ਬੇਸ ਜੇ ਸ਼ੇਪ ਫੁੱਲਵੀਂ ਆਉਂਦੀ ਆ ਤਾਂ ਕੋਈ ਚੱਕਰ ਨਹੀਂ, ਜੇ ਉਹਨਾਂ ਨੂੰ ਸ਼ੇਪ ਛੋਟੀ ਫੇਰ ਵੀ ਲੱਗਦੀ ਆ, ਫੁੱਲਵੀਂ ਨਹੀਂ ਬਣਦੀ, ਤਾਂ ਬੇਸ ਐਡ ਕਰ ਸਕਦੇ ਆ ਜੀ।
ਗੁਰੂ ਜੀ।
ਤੇ ਸੇਮ ਬੇਸ ਤੁਸੀਂ ਜੇਕਰ ਅੰਮ੍ਰਿਤਸਰ ਸ਼ਾਹੀ ਪੱਗ ਬੰਨ੍ਹਦੇ ਹੋ, ਜੇ ਇੱਕ ਪਿੱਚ ਵਾਲੀ ਸਾਈਡ ਲੈਫਟ ਸਾਈਡ ਵਧੀਆ ਆ ਜਾਂਦੀ ਆ, ਰਾਈਟ ਸਾਈਡ ਤੋਂ ਡਾਊਨ ਲੱਗਦਾ, ਇਹ ਤਰੀਕੇ ਨਾਲ ਬੇਸ ਪਾ ਸਕਦੇ ਹੋ। ਇੱਕ ਗੱਲ ਦਾ ਧਿਆਨ ਰੱਖਣਾ, ਜਿਹੜਾ ਤੁਸੀਂ ਰਾਈਟ ਸਾਈਡ ਲੜਾਂ ਵਾਲੇ ਪਾਸੇ ਕੱਪੜਾ ਪਾਉਣਾ, ਲੈਫਟ ਸਾਈਡ ਵਾਲੇ ਕੱਪੜੇ ਨੂੰ ਥੋੜ੍ਹਾ ਛੋਟਾ ਹੋਣਾ ਚਾਹੀਦਾ।
ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਇਹ ਸੀਗੀ ਅੱਜ ਦੀ ਵੀਡੀਓ। ਤੇ ਸਾਰੇ ਵੀਰਾਂ ਨੂੰ ਕਹੂੰਗਾ ਜੀ ਵੀਡੀਓ ਦੇਖਣ ਤੋਂ ਬਾਅਦ ਪ੍ਰੈਕਟਿਸ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਬਹੁਤ ਜਲਦ ਅਗਲੀ ਵੀਡੀਓ ਦੇ ਨਾਲ।
ਵਾਹਿਗੁਰੂ ਵਾਹਿਗੁਰੂ
ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਆਪ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਵਾਹਿਗੁਰੂ।